ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਵਾਸੀ ਅਤੇ ਨਗਰ ਨਿਵਾਸੀ, ਬਹੁਤ ਵੱਡੀ ਖੁਸ਼ਖਬਰੀ ਆਪ ਜੀ ਤੱਕ ਪਹੁੰਚ ਚੁੱਕੀ ਹੈ, ਜੋ ਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਗੁਰਦੁਆਰਾ ਪਾਤਸ਼ਾਹੀ ਅੱਠਵੀਂ ਵਿਖੇ ਪਸ਼ੂਆਂ ਦੀ ਮੰਡੀ ਫੱਗੂ ਵਿਖੇ ਲੱਗਦੀ ਸੀ। ਉਹ ਪਿਛਲੇ ਦੋ ਚਾਰ ਸਾਲਾਂ ਤੋਂ ਬੰਦ ਸੀ, ਉਹ ਦੁਬਾਰੇ ਬਹਾਲ ਹੋਈ ਹੈ। ਸਾਰੇ ਪ੍ਰਬੰਧ ਜਿਹੜੇ ਆ ਉਹ ਤਕਰੀਬਨ ਅੱਜ ਮੁਕੰਮਲ ਹੋ ਜਾਣੇ ਹੈ ਤੇ ਕੱਲ ਨੂੰ ਮਿਤੀ ਦੋ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਪਹਿਲੇ ਦਿਨ ਮੰਡੀ ਦਾ ਸ਼ੁਭ ਆਰੰਭ ਹੋਣਾ ਹੈ। ਗਿਆਰਾਂ ਵਜੇ ਅਰਦਾਸ ਬੇਨਤੀ ਹੋਣੀ ਹੈ। ਆਪ ਸਾਰੇ ਵਪਾਰੀ ਭਾਈਆਂ ਨੂੰ ਅਤੇ ਸਮੂਹ ਇਲਾਕਾ ਵਾਸੀਆਂ ਨੂੰ ਬੇਨਤੀ ਹੈ ਕਿ ਆਪ ਜੀ ਨੇ ਵੱਧ ਚੜ੍ਹ ਕੇ ਇਸ ਮੰਡੀ ਦੇ ਵਿੱਚ ਕੱਲ ਦੇ ਦਿਨ ਸ਼ਮੂਲੀਅਤ ਕਰਨੀ ਹੈ। ਖਾਸ ਕਰਕੇ ਕਿਸਾਨ ਵੀਰਾਂ ਨੂੰ। ਸਾਡੇ ਲਈ ਬਹੁਤ ਔਖਾ ਹੁੰਦਾ ਸੀ, ਆਪਾਂ ਇੱਥੋਂ ਡੱਬ ਵਾਲੀ ਪਾਸੇ ਜਾਂ ਇੱਧਰ ਰਾਮੇ ਵਾਲੇ ਪਾਸੇ ਜਾਂ ਦੂਰ ਦੂਰ ਤੱਕ ਸਾਨੂੰ ਪਸ਼ੂ ਲੈਣ ਜਾਣੇ ਪੈਂਦੇ ਸੀ। ਤੇ ਬਹੁਤ ਵੱਡੀ ਗੱਲ ਪਾਤਸ਼ਾਹ ਦੀ ਮਿਹਰ ਹੋਈ ਹੈ, ਜੋ ਕਿ ਇਹ ਕੱਲ ਨੂੰ ਆਪਾਂ ਬਲਾਕ ਬਡਾਗੋੜਾ, ਪੰਚਾਇਤ ਅਫਸਰ ਅਤੇ ਸਮੂਹ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਕੱਲ ਨੂੰ ਜਿਹੜੀ ਉਹ ਮੰਡੀ ਦਾ ਸ਼ੁਭ ਆਰੰਭ ਹੋਣਾ ਹੈ ਜੀ। ਆਪ ਸਾਰੀ ਸੰਗਤ ਨੂੰ, ਖਾਸ ਕਰਕੇ ਵਪਾਰੀ ਭਾਈਆਂ ਨੂੰ ਬੇਨਤੀ ਹੈ, ਸਮੂਹ ਨਗਰ ਵਾਸੀਆਂ ਨੂੰ ਬੇਨਤੀ ਹੈ, ਆਓ ਇਹ ਆਪਣੇ ਨਗਰ ਦਾ ਭਲਾ ਹੈ, ਸਮੂਹ ਇਲਾਕਾ ਵਾਸੀਆਂ ਦਾ ਭਲਾ ਹੈ। ਸਾਰੇ ਸਿਰ ਜੋੜ ਕੇ ਇਕੱਠੇ ਹੋ ਕੇ, ਪਹਿਲਾਂ ਜੋ ਕੁਝ ਹੋਇਆ ਹੋਇਆ, ਹੁਣ ਆਪਾਂ ਸਾਰੇ ਇਕੱਠੇ ਹੋ ਕੇ ਸਿਰ ਜੋੜ ਕੇ ਆਓ ਆਪਾਂ ਆਪਣੇ ਇਲਾਕੇ ਦੇ ਵਿਕਾਸ ਵੱਲ, ਆਪਣੇ ਨਗਰ ਦੇ ਵਿਕਾਸ ਵੱਲ ਵਾਧੇ ਪਾਈਏ ਜੀ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।